ਕਈ ਵਾਰ ਚੈਨ ਵਾਲੀਆਂ ਮਸ਼ੀਨਾਂ ਹੋਣ ਦੇ ਬਾਵਜੂਦ ਵੀ ਇਹ ਮਸ਼ੀਨਾਂ ਖੁੱਭ ਜਾਂਦੀਆਂ ਨੇ।
ਖੁੱਭ ਜਾਂਦੀ।
ਹਾਂਜੀ ਹਾਂਜੀ ਅਸੀਂ ਚਾਰ ਕਿੱਲੇ ਵੱਢੇ ਇਹਦੇ ਨਾਲ।
ਹਾਂ,
ਇਹਦੇ ਨਾਲ ਸਾਨੂੰ ਇੱਕ ਤਾਂ ਖਰਚਾ ਵੱਧ ਪਿਆ, ਇੱਕ ਤਾਂ ਲੇਬਰ ਵੱਧ ਦੇਣੀ ਪਈ, ਦੂਜਾ ਝਾੜ ਦੀ ਵੀ ਬਹੁਤ ਕਮੀ ਹੈ।
ਦੂਜੀ ਗੱਲ ਇਹ ਵੀ ਸਰਕਾਰ ਕਹਿੰਦੀ ਅੱਗ ਨਾ ਲਾਓ, ਤੇ ਇਹਦਾ ਸਾਨੂੰ ਦੱਸਣ ਇਹਦਾ ਹੱਲ ਕੀ ਕਰੀਏ।
ਕਿ ਇਹ ਸਮੱਸਿਆ ਪਹਿਲਾਂ ਵੀ ਕਦੀ ਆਈ ਕਿ ਇਸ ਵਾਰੀ ਆਈ?
ਨਹੀਂ, ਪਹਿਲੇ ਨਹੀਂ ਕੋਈ ਸਮੱਸਿਆ ਜੀ। ਜੇ ਆਉਂਦੀ ਸੀ ਨਾਰਮਲ ਤਾਂ ਉਹ ਫੋਰ ਬਾਈ ਫੋਰ ਬਾਈ ਮਸ਼ੀਨਾਂ ਜਿਹੜੀਆਂ ਉਹ ਚ ਕੱਟ ਕੁੱਟ ਲੈਂਦੇ ਸੀ।
ਤੇ ਫਿਰ ਇਹਦੀ ਕਟਾਈ ਦਾ
ਹਾਂਜੀ, ਪਰ ਇਹ ਇੱਕ ਸੀਜ਼ਨ ਇੱਕ ਸੀਜ਼ਨ ਹੀ ਚੱਲਦੀ ਝੋਨੇ ਜੀ। ਇਹਦਾ ਬਲੇਡ ਹੈਗਾ ਸਾਢੇ ਸੱਤ ਫੁੱਟ, ਉਹਦਾ ਚੌਦਾਂ ਹੁੰਦਾ ਜੀ, ਡਬਲ।
ਤੇ ਉਹਦਾ ਕਿੰਨਾ ਹੁੰਦਾ? ਡਬਲ। ਤੇ ਖਰਚਾ ਉਸ ਮਸ਼ੀਨ ਦਾ ਜ਼ਿਆਦਾ ਕਿ ਇਹਦਾ? ਤੇ ਮਜ਼ਦੂਰ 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 ਕਿੰਨੇ ਪੈਸੇ ਲੈਂਦੇ ਸੀ ਇਹੋ ਜਿਹੇ ਪਾਣੀ ਵਾਲੇ ਥਾਂ 'ਚ ਝੋਨਾ ਵੱਢਣ ਦੇ?
ਇਹ ਜਿਹੜੀ
ਇਹ ਮਸ਼ੀਨ ਫਿਰ ਬੁਕਿੰਗ ਤੇ ਮਿਲਦੀ ਹੈ।
ਬੁਕਿੰਗ ਤੇ ਮਿਲਦੀ ਆ, ਕਿਉਂਕਿ ਇਸ ਸਾਲ ਮਸ਼ੀਨਾਂ ਜਿਹੜੀਆਂ ਦੂਸਰੀਆਂ ਤੇ ਚੱਲਣੀਆਂ ਨਹੀਂ।
ਇੱਕ ਮੰਡੀਆਂ 'ਚ ਜਾ ਕੇ ਬਹੁਤ ਖੱਜਲ ਖੁਆਰੀ ਹੋ ਰਹੀ ਆ। ਮੋਇਸਚਰ ਸਤਾਰਾਂ ਆਉਣ ਦੇ ਬਾਵਜੂਦ ਵੀ ਚੁਕਾਈ ਨਹੀਂ ਹੋ ਰਹੀ।
ਆ ਵੇਖੋ, ਆ ਜਿਹੜੀ ਹੁਣ ਵੱਢੀ ਆ, ਇਹਦਾ ਹੱਲ ਸਿਰਫ ਅੱਗ ਲਾਉਣਾ ਵਾ। ਕਿਉਂ ਇਹ ਕਟਰ ਵੀ ਨਹੀਂ ਇਹਦੇ ਵਿੱਚ ਫਿਰਨਾ ਤੇ ਨਾ ਹੀ ਗੁੱਜਰਾਂ ਚੁੱਕਣੀ ਆ।
ਪੰਜਾਬ ਵਿੱਚ ਇਸ ਵਾਰ ਹੋਈ ਬੇਹਿਸਾਬ ਬਾਰਿਸ਼, ਹੜ੍ਹਾਂ ਦੇ ਪਾਣੀ ਦੇ ਕਾਰਨ ਝੋਨੇ ਦੀ ਫਸਲ ਤੇ ਹੋਰ ਬਹੁਤ ਸਾਰੀਆਂ ਫਸਲਾਂ ਨੂੰ ਭਾਰੀ ਨੁਕਸਾਨ ਪਹੁੰਚਿਆ। ਉਹਦੇ ਨਾਲ ਨਾਲ ਇਸ ਵਾਰ ਜਿਹੜੀ ਸਭ ਤੋਂ ਵੱਡੀ ਸਮੱਸਿਆ ਆਈ ਆ ਕਿ ਜਿਹੜੇ ਸੇਮ ਵਾਲੇ ਇਲਾਕੇ ਨੇ, ਦਰਿਆਵਾਂ ਦੇ ਕੰਢੇ ਵਾਲੇ ਇਲਾਕੇ ਆ, ਉਹਨਾਂ ਦੇ ਵਿੱਚ ਜਿੰਨਾ ਵੀ ਝੋਨੇ ਦੀ ਫਸਲ ਆ ਉਹ ਸਾਰਿਆਂ ਦੇ ਵਿੱਚ ਪਾਣੀ ਖੜਾ, ਜਿਸ ਕਰਕੇ ਬਹੁਤ ਵੱਡੀ ਮੁਸ਼ਕਲ ਬਣ ਗਈ ਆ। ਆ ਤੁਸੀਂ ਇੱਧਰ ਦੇਖ ਸਕਦੇ ਹੋ ਕਿ ਆ ਇੱਕ ਖੇਤ ਆ ਬਲਾਕ ਕਾਹਨੂਆਣ, ਇਹ ਕਾਹਨੂਆਣ ਛੰਭ ਵੱਜਦਾ ਆ, ਕਾਹਨੂਆਣ ਛੰਭ ਆ। ਇਹਦੇ ਵਿੱਚ ਆਹ ਦੇਖੋ ਇਹ ਝੋਨਾ ਪੱਕਿਆ ਹੋਇਆ ਆ, ਝੋਨਾ ਪੱਕਿਆ, ਇਹਦੇ ਵਿੱਚ ਪਾਣੀ ਖੜਾ। ਆਹ ਦੇਖੋ ਆਹ ਕਿਸਾਨ ਨੇ, ਇਹ ਜਿਹੜੇ ਖੇਤ ਵਾਲੇ ਨੇ, ਆਹ ਦੇਖੋ ਆਹ ਪਾਣੀ ਜਿਹੜਾ ਵਾ ਇੱਥੇ ਇਹਦੇ ਵਿੱਚ ਖੜਾ ਪਾਣੀ ਸਾਰੇ ਹੀ ਜਿੱਥੇ ਜਿੱਥੇ ਵੀ ਇਹ ਝੋਨਾ ਆ, ਜਿਹੜੀ ਆਮ ਜਿਹੜੀ ਇੱਕ ਆਰਡੀਨਰੀ ਕੰਬਾਈਨ ਚੱਲਦੀ ਆ ਉਹਦੇ ਨਾਲ ਵੱਢਣਾ ਸੌਖਾ ਨਹੀਂ ਆ। ਨਾਲ ਦੀ ਨਾਲ ਇਹ ਫਸਲ ਮਜ਼ਦੂਰਾਂ ਦੇ ਲਈ ਵੀ ਕੱਟਣੀ ਸੌਖੀ ਨਹੀਂ ਆ, ਕਿਉਂਕਿ ਮਜ਼ਦੂਰਾਂ ਦੀ ਫਸਲ ਜਿਹੜੀ ਆ ਉਹ ਕੱਟ ਕੇ ਢੇਰੀਆਂ ਲੱਗਦੀਆਂ ਨੇ। ਸੋ ਇਸ ਕਰਕੇ ਕਿਸਾਨਾਂ ਨੂੰ ਇਸ ਵਾਰ ਇਹ ਜਿਹੜੀ ਇੱਧਰ ਮੇਰੇ ਸੱਜੇ ਹੱਥ ਕੰਬਾਈਨ ਖੜੀ ਆ, ਇਹ ਨਵੀਂ ਤਕਨੀਕ ਵਾਲੀ ਕੰਬਾਈਨ ਆ। ਵੈਸੇ ਤਾਂ ਇਹ ਕੰਬਾਈਨ ਦੀ ਤਕਨੀਕ ਬਹੁਤ ਪੁਰਾਣੀ ਆ, ਪਰ ਸਾਡਾ ਜ਼ਿਲ੍ਹਾ ਗੁਰਦਾਸਪੁਰ ਜਾਂ ਸਾਡੇ ਇਹ ਜਿਹੜਾ ਕਾਹਨੂਆਣ ਏਰੀਆ, ਇਹਨਾਂ ਲੋਕਾਂ ਵਾਸਤੇ ਜਿਹੜੀ ਇਹ ਕੰਬਾਈਨ ਇੱਕ ਨਵਾਂ ਜਿਹੜਾ ਹੈਗਾ ਕਨਸੈਪਟ ਆ। ਆ ਤੁਸੀਂ ਦੇਖ ਸਕਦੇ ਹੋ ਚੈਨ ਵਾਲੀ ਕੰਬਾਈਨ ਦੇ ਨਾਲ ਕਿਸਾਨਾਂ ਨੂੰ ਇਹ ਝੋਨਾ ਵੱਢਣਾ ਪੈ ਰਿਹਾ। ਸੋ ਤੁਸੀਂ ਇਹ ਵੇਖੋ ਕਿ ਇਹ ਜਿਹੜੀ ਕੰਬਾਈਨ ਆ ਇਹ ਕਦੀ ਆਂਧਰਾ ਦੇ ਵਿੱਚ ਚੱਲਦੀ ਆ ਜਾਂ ਤਾਮਿਲਨਾਡੂ 'ਚ ਚੱਲਦੀ ਆ ਜਾਂ ਉੱਤਰਾਖੰਡ ਦਾ ਜਿਹੜਾ ਸੇਮ ਵਾਲਾ ਏਰੀਆ ਉਹਨਾਂ 'ਚ ਚੱਲਦੀ ਆ, ਪਰ ਅੱਜ ਇਹ ਜਿਹੜੀ ਕੰਬਾਈਨ ਆ ਇਹ ਪੰਜਾਬ ਦੀ ਧਰਤੀ ਤੇ ਚੱਲ ਰਹੀ ਆ। ਕਾਰਨ ਬਾਰਿਸ਼ ਬਹੁਤ ਹੋਈ ਆ, ਸੇਮ ਵੱਧ ਗਈ। ਵੈਸੇ ਹੀ ਇਹ ਜਿਹੜਾ ਏਰੀਆ ਵਾ ਸੇਮ ਦੇ ਤੌਰ ਤੇ ਜਾਣਿਆ ਜਾਂਦਾ, ਕਾਹਨੂੰਵਾਨ ਦਾ ਛੰਭ। ਜਿਹੜੇ ਵੀ ਖੇਤਰ ਦੇ ਨਾਲ ਛੰਭ ਜੁੜ ਜਾਂਦਾ ਨਾ ਸ਼ਬਦ, ਉਹਦਾ ਮਤਲਬ ਹੀ ਇਹ ਹੁੰਦਾ ਕਿ ਉਹਨਾਂ ਜ਼ਮੀਨਾਂ ਦੇ ਵਿੱਚ ਪਾਣੀ ਖੜਾ ਰਹਿੰਦਾ ਲਗਭਗ ਬਰਸਾਤ ਦੇ ਮੌਸਮ 'ਚ ਤੇ ਜਾਂ ਸਿਆਲ ਦੇ ਮੌਸਮ ਦੇ ਵਿੱਚ। ਸੋ ਹੁਣ ਬਰਸਾਤ ਦਾ ਮੌਸਮ ਲੰਘ ਚੱਲਿਆ ਤੇ ਜਿਹੜਾ ਕਿ ਠੰਡ ਦਾ ਮੌਸਮ ਸ਼ੁਰੂ ਹੋ ਚੱਲਿਆ। ਸੋ ਗੱਲਬਾਤ ਕਰਦੇ ਆ, ਇੱਥੇ ਕਿਸਾਨ ਹਾਜ਼ਰ ਆ ਜਿਹੜੇ ਇੱਥੇ ਆ ਜਿਹੜੀ ਝੋਨੇ ਦੀ ਫਸਲ ਕਟਾ ਰਹੇ ਆ। ਸੋ ਇਹ ਤੁਹਾਡੀ ਫਸਲ ਕੱਟੀ ਜਾ ਰਹੀ ਹੈ ਜੀ? ਕੀ ਨਾਂ ਤੁਹਾਡਾ?
ਦਲਜੀਤ ਸਿੰਘ ਜੀ।
ਕਿਹੜਾ ਪਿੰਡ ਆ ਤੁਹਾਡਾ?
ਪਿੰਡ ਸੈਦੋਵਾਲ ਖੁਰਦ।
ਸੈਦੋਵਾਲ ਖੁਰਦ। ਅੱਛਾ, ਇਸ ਵਾਰ ਇਹ ਨਵੀਆਂ ਮਸ਼ੀਨਾਂ ਆ ਗਈਆਂ, ਪਹਿਲਾਂ ਵੀ ਕਦੀ ਵੇਖੀਆਂ ਸੀ ਇਹ ਮਸ਼ੀਨਾਂ?
ਨਹੀਂ, ਪਹਿਲੇ ਨਹੀਂ ਕਦੇ ਵੇਖੀਆਂ ਅਸੀਂ, ਇਸ ਸਾਲ ਹੀ ਵੇਖੀਆਂ ਨਵੀਂ ਮਸ਼ੀਨ ਜੀ।
ਅੱਛਾ, ਪਹਿਲਾਂ ਫਿਰ ਕਟਾਈ ਤੁਹਾਡੀ ਝੋਨੇ ਦੀ ਕਿੱਦਾਂ?
ਪਹਿਲੇ ਕਟਾਈ ਭਈਆਂ ਕੋ ਕਟਾ ਕੇ ਜਿਹੜੀ ਵੱਡੀ ਮਸ਼ੀਨ ਸੀਗੀ ਉਹਦੇ ਅੱਗੇ ਸੁੱਟੀ ਦੇ ਸੀ ਤੇ ਫੇਰ ਉਹ ਖੜ ਕੇ।
ਅੱਛਾ, ਇਹ ਪਾਣੀ ਦੀ ਮੁਸ਼ਕਲ ਫਿਰ ਵੀ ਆਉਂਦੀ ਸੀ,
ਪਾਣੀ ਦੀ ਮੁਸ਼ਕਲ ਬਹੁਤੀ ਸੀ ਜੀ ਇੱਥੇ, ਇਸ ਸਾਲ ਤੇ ਜ਼ਿਆਦਾ ਆਈ ਆ।
ਇਸ ਸਾਲ ਜ਼ਿਆਦਾ ਆਈ ਆ।
ਹਾਂ,
ਤੇ ਜਿਹੜੀਆਂ ਦੂਜੀਆਂ ਮਸ਼ੀਨਾਂ ਉਹ ਚੱਲਣ ਦੇ ਕਾਬਲ ਨਹੀਂ ਰਹੀਆਂ।
ਉਹ ਉਹਦੇ ਮਹਾਰਾਜ ਇੱਕ ਡੇਢ ਮਹੀਨਾ ਨਹੀਂ ਚੱਲ ਸਕਦੀਆਂ ਮਸ਼ੀਨਾਂ ਇੱਥੇ।
ਅੱਛਾ, ਤੁਸੀਂ ਇਹ ਦੱਸਿਓ ਕਿ ਉਹ ਜਿਹੜੀ ਕੰਬਾਈਨ ਆ ਉਹ ਕਿੰਨੇ ਕੁ ਪੈਸੇ ਲੈਂਦੀ ਆ ਝੋਨਾ ਕੱਟਣ ਦੇ?
ਉਹ ਜਿਹੜੀ ਵੱਡੀ ਕੰਬਾਈਨ ਆ ਉਹ ਦੋ ਹਜ਼ਾਰ, ਇਹ ਜਿਹੜੀ
ਹੂੰ। ਤੇ ਮਜ਼ਦੂਰ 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 ਕਿੰਨੇ ਪੈਸੇ ਲੈਂਦੇ ਸੀ ਇਹੋ ਜਿਹੇ ਪਾਣੀ ਵਾਲੇ ਥਾਂ 'ਚ ਝੋਨਾ ਵੱਢਣ ਦੇ ਪੈਸੇ?
ਮਜ਼ਦੂਰ ਵੀ ਤਿੰਨ ਹਜ਼ਾਰ ਲੈਂਦੇ ਸੀ ਵੱਢਣ ਦਾ ਤੇ ਦੋ ਹਜ਼ਾਰ ਮਸ਼ੀਨਾਂ ਲੈਂਦੇ, ਪੰਜ ਹਜ਼ਾਰ ਚ ਉਹ ਵੀ ਪੈਂਦਾ ਸੀ।
ਅੱਛਾ, ਤਿੰਨ ਹਜ਼ਾਰ ਕਟਾਈ ਵਾਲੇ ਲੈ ਲੈਂਦੇ ਸੀ, ਦੋ ਹਜ਼ਾਰ ਕੰਬਾਈਨ ਵਾਲਾ ਉਹਨੂੰ ਕਰਨ ਹਾਰਵੈਸਟ ਕਰਨ ਦਾ ਲੈ ਲੈਂਦਾ ਸੀ ਤੁਹਾਡੇ ਕੋਲੋਂ।
ਹਾਂਜੀ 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 ਲੈ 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 ਲੈਂਦਾ ਸੀ, ਲੈ।
ਸੋ ਤੁਹਾਡੀ ਵੀ ਜ਼ਮੀਨ, ਤੁਹਾਡੀ ਕਿੰਨੀ ਏਕੜ ਜ਼ਮੀਨ ਆ ਇੱਥੇ?
ਮੇਰੀ ਇੱਥੇ ਛੇ ਛੇ ਕਨਾਲਾਂ ਪੈਲੀ ਆ।
ਅੱਛਾ, ਉਹ ਵੀ ਤੁਸੀਂ ਇਹਦੇ ਨਾਲ ਕਟਾਓਗੇ?
ਹਾਂਜੀ, ਆਹ ਖੜੀ ਆ ਮਸ਼ੀਨ ਸਾਹਮਣੇ, ਇਹ ਕੱਟਣੀ ਆ।
ਹਾਂ। ਅੱਛਾ, ਹੋਰ ਵੀ ਕਿਸਾਨ ਵੀਰ ਇੱਥੇ ਸਾਡੇ ਨਾਲ ਹਾਜ਼ਰ ਆ। ਇਹ ਤੁਹਾਡਾ ਕਿਹੜਾ ਪਿੰਡ ਆ ਤੇ ਤੁਹਾਡੀ ਕਿੰਨੀ ਕੁ ਜਿਹੜੀ ਫਸਲ ਹੈ ਕੱਟਣ ਵਾਲੀ ਆ?
ਸਾਡਾ ਪਿੰਡ ਸੈਦੋਵਾਲ ਖੁਰਦ ਹੈ ਜੀ। ਸਾਡੀ ਫਸਲ ਅਜੇ ਅ, ਕਾਫੀ ਰਹਿੰਦੀ ਕੱਟਣ ਵਾਲੀ। ਅਸੀਂ ਵੀ ਮਸ਼ੀਨ ਦੇ ਪਿੱਛੇ ਆਏ ਆ ਇਹਨਾਂ ਕੋਲ ਬੁਕਿੰਗ ਕਰਾਉਣ ਵਾਸਤੇ।
ਅੱਛਾ, ਇਹ ਮਸ਼ੀਨ ਫਿਰ ਬੁਕਿੰਗ ਤੇ ਮਿਲਦੀ ਆ?
ਬੁਕਿੰਗ ਤੇ ਮਿਲਦੀ ਆ, ਕਿਉਂਕਿ ਇਸ ਸਾਲ ਮਸ਼ੀਨਾਂ ਜਿਹੜੀਆਂ ਦੂਸਰੀਆਂ ਤੇ ਚੱਲਣੀਆਂ ਨਹੀਂ, ਤੇ ਇਹ ਐਤਕੀ ਤਿੰਨ ਚਾਰ ਮਸ਼ੀਨਾਂ ਸਾਡੇ ਏਰੀਆ 'ਚ ਆਈਆਂ ਨਵੀਆਂ, ਤੇ ਹੁਣ ਏਰੀਆ ਜ਼ਿਆਦਾ ਵੱਢਣ ਵਾਲਾ, ਤੇ ਇਸ ਕਰਕੇ ਉਹ ਪਹਿਲਾਂ ਕਹਿਣਾ ਪੈਂਦਾ ਕੋਈ ਚਾਰ ਪੰਜ ਦਿਨ ਅੱਗੇ, ਤਾਂ ਫਿਰ ਉਸ ਤੋਂ ਬਾਅਦ ਹੀ ਫਿਰ ਨੰਬਰ ਲੱਗ।
ਹੂੰ। ਤਰਲੇ ਮਾਰਨੇ ਪੈਂਦੇ ਮਸ਼ੀਨ ਵਾਲਿਆਂ ਦੇ ਕਿਉਂਕਿ ਰਸ਼ ਬੜਾ ਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਹਾਂਜੀ।
ਦੂਜੀ ਗੱਲ ਇਹ ਵੀ ਮੈਂ ਦੱਸ ਦਿਆਂ, ਮੌਸਮ ਖਰਾਬ ਆ, ਪਤਾ ਨਹੀਂ ਕਦੋਂ ਬਰਸਾਤ ਫੇਰ ਆ ਜਾਣੀ ਆ। ਸੋ ਕਿਸਾਨ ਨੂੰ ਇਹ ਲੱਗਦਾ ਕਿ ਜਲਦੀ ਤੋਂ ਜਲਦੀ ਇਹ ਫਸਲ ਕੱਟ ਕੇ ਮੰਡੀ ਵਿੱਚ ਜਾ ਕੇ ਵੇਚ ਦਈਏ। ਵੇਚਣੀ ਕਿੱਥੇ, ਸੁੱਟਣੀ ਆ ਇਹਨਾਂ ਨੇ, ਕਿਉਂਕਿ ਮੰਡੀ ਵਿੱਚ ਵੀ ਜਿਹੜੀ ਇਸ ਵਾਰ ਖਰੀਦ ਦਾ ਫੇਰ ਜਿਹੜੀ ਉਹ ਪਿਛਲੇ ਵਾਰ ਵਾਲੀ ਜਿਹੜੀ ਲੁੱਟ ਆ ਉਹਦੀਆਂ ਖਬਰਾਂ ਆਉਣੀਆਂ ਸ਼ੁਰੂ ਹੋ ਗਈਆਂ। ਤੁਹਾਡੀ ਵੀ ਇੱਥੇ ਹੀ ਆ ਫਸਲ?
ਹਾਂਜੀ ਹਾਂਜੀ, ਅਸੀਂ ਚਾਰ ਕਿੱਲੇ ਵੱਢੇ ਇਹਦੇ ਨਾਲ।
ਹਾਂ।
ਇਹਦੇ ਨਾਲ ਸਾਨੂੰ ਇੱਕ ਤਾਂ ਖਰਚਾ ਵੱਧ ਪਿਆ, ਇੱਕ ਤਾਂ ਲੇਬਰ ਵੱਧ ਦੇਣੀ ਪਈ, ਦੂਜਾ ਝਾੜ ਦੀ ਵੀ ਬਹੁਤ ਕਮੀ ਐ। ਲਗਭਗ ਦਸ ਤੋਂ ਬਾਰਾਂ ਕੁਇੰਟਲ ਝਾੜ ਵੀ ਘੱਟ ਆਇਆ।
ਆਪ ਅੰਦਾਜ਼ਾ ਲਾ ਲਓ, ਉਹਦਾ ਝਾੜ ਕਿੰਨਾ ਕੁ ਆ ਜਾਂਦਾ ਕਿੱਲੇ, ਤੇ ਇਸ ਵਾਰੀ ਹੁਣ ਕਿੰਨਾ ਕੁ?
ਉੱਦਾਂ ਲਗਭਗ ਤੀਹ ਕੁ ਕੁਇੰਟਲ ਆ ਜਾਂਦਾ। ਇਸ ਵਾਰੀ ਪੰਦਰਾਂ ਤੋਂ ਵੀਹ, ਅਠਾਰਾਂ, ਵੀਹ, ਬਾਈ ਤੱਕ, ਵੱਧ ਤੋਂ ਵੱਧ ਬਾਈ ਤੱਕ ਆਇਆ ਜੀ।
ਵੀ ਮੰਨ ਕੇ ਚੱਲੀਏ ਵੀ ਇੱਕ ਏਕੜ ਦਾ ਘੱਟੋ ਘੱਟ ਅੱਠ ਜਿਹੜਾ ਕੁਇੰਟਲ ਦਾ ਉਹ ਘਾਟਾ ਹੈਗਾ।
ਅੱਠ ਤੋਂ ਦਸ, ਅੱਠ ਤੋਂ ਦਸ ਕੁਇੰਟਲ ਦਾ।
ਅੱਛਾ, ਉਹ ਤੇ ਦੋ ਹਜ਼ਾਰ ਦਾ ਕਟਾਈ ਲੈਂਦੀ ਆ, ਤੇ ਇਹ ਫਿਰ ਇਹਦੀ ਕਟਾਈ ਕਿੰਨੀ ਲੱਗਦੀ ਆ?
ਇਹਦੀ ਲਗਭਗ ਪੰਜ ਤੋਂ ਛੇ ਹਜ਼ਾਰ ਵੀ ਚੱਲ ਰਿਹਾ। ਜਿਉਂ ਜਿਉਂ ਡਿਮਾਂਡ ਵਧੀ ਜਾਂਦੀ, ਰੇਟ ਦਾ ਵੀ ਫਰਕ ਪਈ ਜਾਂਦਾ।
ਸੋ ਹੁਣ ਜ਼ਿਮੀਂਦਾਰ ਦਾ ਇੱਕ ਮਸਲਾ ਹੋਵੇ ਤਾਂ ਦੱਸੀਏ, ਝੋਨਾ ਮੰਡੀ 'ਚ ਨਹੀਂ ਵੇਚਦਾ, ਪੈਲੀਆਂ ਦੇ ਵਿੱਚ ਬਰਸਾਤ ਨਹੀਂ ਉਹਨਾਂ ਦਾ ਝੋਨਾ ਸੇਫ ਰੱਖਦੀ, ਇੱਧਰ ਝੋਨੇ ਦਾ ਝਾੜ ਵੀ ਘੱਟ ਆ ਰਿਹਾ ਤੇ ਲੇਬਰ ਵੀ ਵੱਧ ਦੇ ਆ ਰਹੇ।
ਕਿਉਂਕਿ
ਹੋਰ ਕੀ ਕਹਿਣਾ ਚਾਹੁੰਦੇ ਸੀ ਤੁਸੀਂ?
ਹਾਂਜੀ, ਇੱਕ ਮੰਡੀਆਂ 'ਚ ਜਾ ਕੇ ਬਹੁਤ ਖੱਜਲ ਖੁਆਰੀ ਹੋ ਰਹੀ ਆ। ਮੋਇਸਚਰ ਸਤਾਰਾਂ ਆਉਣ ਦੇ ਬਾਵਜੂਦ ਵੀ ਚੁਕਾਈ ਨਹੀਂ ਹੋ ਰਹੀ, ਕਿਉਂਕਿ ਦਾਣਾ
ਇਹ ਫਿਰ ਮੰਡੀਆਂ 'ਚ ਤੇ ਬੋਲਦੇ ਨਹੀਂ, ਹੁਣੇ ਮੰਡੀ 'ਚੋਂ ਆਏ ਉੱਥੇ ਤਾਂ ਕੋਈ ਬੋਲਦਾ ਨਹੀਂਗਾ, ਉੱਥੇ ਤੇ ਗੁੰਗੇ ਹੋ ਜਾਂਦੇ ਜ਼ਿਮੀਂਦਾਰ।
ਕਿਉਂਕਿ ਕਿਉਂਕਿ ਦਾਣੇ ਵੀ ਖਰਾਬ ਹੋ ਚੁੱਕੇ ਨੇ ਇਸ ਵਾਰ। ਕਾਲੇ ਦਾਣੇ ਹੈਗੇ, ਪੱਲਰ ਪੈ ਗਿਆ, ਹਲਦੀ ਪੈ ਗਈ ਆ, ਉਹਦੇ ਨਾਲ ਦਾਣਿਆਂ ਦਾ ਵੀ ਜਿਹੜਾ ਰੰਗ ਖਰਾਬ ਹੋ ਚੁੱਕਾ ਬਰਸਾਤ ਜ਼ਿਆਦਾ ਪੈਣ ਕਰਕੇ।
ਇੱਕ ਭਾਜੀ ਜ਼ਿਮੀਂਦਾਰ ਨੂੰ ਹੋਰ ਵੀ ਪ੍ਰੋਬਲਮ ਆ ਨਾ ਜੀ। ਇਹ ਵੇਖੋ, ਇਹ ਜਿਹੜੀ ਹੁਣ ਵੱਢੀ ਆ, ਇਹਦਾ ਹੱਲ ਸਿਰਫ ਅੱਗ ਲਾਉਣਾ ਵਾ। ਕਿਉਂ ਇਹ ਕਟਰ ਵੀ ਨਹੀਂ ਇਹਦੇ ਵਿੱਚ ਫਿਰਨਾ ਤੇ ਨਾ ਹੀ ਗੁੱਜਰਾਂ ਚੁੱਕਣੀ ਆ। ਤੇ ਜੇ ਜੇ ਨਹੀਂ ਜੇ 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 ਤੇ ਇਹਦਾ ਧੁੱਪਾਂ ਲੱਗਣਗੀਆਂ ਤੇ ਫਿਰ ਆ ਫੋਲ ਕੇ ਜਾਂ ਗੁੱਜਰ ਚੁੱਕਣ ਤਾਂ ਇਹ ਬੀਜੀ ਜਾਣੀ ਆ।
ਇਹ 'ਚ ਅਗਲੀ ਫਸਲ ਬੀਜੀ ਜਾਊਗੀ ਕਿ ਨਹੀਂ? ਤੇ ਜੇ ਮੀਂਹ ਪੈ ਗਿਆ ਤੇ
ਜੇ ਮੀਂਹ ਪੈ ਗਿਆ ਫਿਰ ਤੇ ਬਿਲਕੁਲ ਖਰਾਬ ਆ ਕੰਮ। ਤੇ ਨਾਲੇ ਦੂਜੀ ਗੱਲ ਇਹ ਵੀ ਸਰਕਾਰ ਕਹਿੰਦੀ ਅੱਗ ਨਾ ਲਾਓ, ਤੇ ਇਹਦਾ ਸਾਨੂੰ ਦੱਸਣ ਇਹਦਾ ਹੱਲ ਕੀ ਕਰੀਏ, ਜ਼ਿਮੀਂਦਾਰ ਇਹਦਾ ਹੱਲ ਕੀ ਕਰਨ, ਆਣ ਕੇ ਮੌਕੇ ਤੇ ਵੇਖਣ।
ਤੇ ਫਿਰ ਪਾਣੀ ਹੋਰ ਛੱਡ ਦੋ ਫਿਰ ਸਰਕਾਰ ਜੇ ਹੁਣ ਅੱਗ ਨਹੀਂ ਲਾਉਂਦੀ ਤੇ ਫਿਰ ਪਾਣੀ ਹੋਰ ਛੱਡ ਦੋ ਵੀ ਗਲ ਗੁਲ ਜਾਵੇ, ਰੱਬ ਨੂੰ ਕਹੋ ਮੀਂਹ ਪਾਵੇ ਤੇ ਸਰਕਾਰ ਵੀ ਖੁਸ਼।
ਫਿਰ ਤੇ ਫਿਰ ਸਰਕਾਰ ਦਾ ਤੇ ਭਾਜੀ ਸਰਕਾਰ ਦਾ ਜਾਣਾ ਕੁਛ ਨਹੀਂ ਤੇ ਜ਼ਿਮੀਂਦਾਰ ਦਾ ਰਹਿਣਾ ਕੁਛ ਨਹੀਂ। ਜ਼ਿਮੀਂਦਾਰ ਤੇ ਦਵੱਲਿਓ ਮਰ ਗਿਆ, ਝੋਨੇ ਤੋਂ ਵੀ ਮਰ ਗਿਆ, ਗਾਂ ਅਗਲੀ ਫਸਲ ਬੀਜਣੀ ਹੋਣੀ ਉਹ ਤੋਂ ਹੀ ਮਰ ਗਿਆ ਵਾ। ਜ਼ਿਮੀਂਦਾਰ ਦੇ ਪੱਲੇ ਕੁਛ ਨਹੀਂ। ਸਰਕਾਰਾਂ ਨੂੰ ਚਾਹੀਦਾ ਵਾ ਇਹਨਾਂ ਨੂੰ ਕੋਈ ਢਿੱਲ ਦੇ ਕੇ ਤੇ ਇਹ ਜਿਹੜੀਆਂ ਪੈਲੀਆਂ ਮਾੜੀਆਂ ਮੋਟੀਆਂ ਵਾਹ ਕੇ ਤੇ ਬੀਜਣ ਦੇ ਯੋਗ ਬਣਾਈਆਂ ਜਾਣ, ਨਹੀਂ ਤੇ ਇਹਦਾ ਹੋਰ ਹੱਲ ਕੋਈ ਨਹੀਂ ਭਾਈ।
ਤੁਹਾਡੀ ਕਿੰਨੀ ਕੁ ਫਸਲ ਆ ਜੀ ਅਜੇ ਕੱਟਣ ਵਾਲੀ ਤੇ ਕਿੰਨੀ ਕੱਟੀ ਗਈ?
ਮੇਰੀ ਜੀ ਬਾਰਾਂ ਕਿੱਲੇ ਫਸਲ ਕੱਟੀ ਗਈ ਆ, ਚਾਰ ਕਿੱਲੇ ਰਹਿੰਦੀ ਫਸਲ ਕੱਟਣ ਵਾਲੀ।
ਹਾਂ, ਤੇ ਫਿਰ ਇਹ ਮਸ਼ੀਨ ਇਸੇ ਨੇ ਕੱਟੀ ਆ ਸਾਰੀ?
ਹਾਂ, ਇਸੇ ਕੱਟੀ ਇਹਨੇ ਨਾਲ ਹੀ।
ਤੇ ਕਿੰਨਾ ਖਰਚਾ ਆਇਆ ਇਹਦੀ ਕਟਾਈ ਦਾ ਫਿਰ?
ਖਰਚਾ ਪੰਜ ਤੋਂ ਛੇ ਹਜ਼ਾਰ ਰੁਪਏ ਲੈਂਦੇ ਆ।
ਤੇ ਇਹਦਾ ਮਤਲਬ ਵੀ ਪੰਜਾਹ ਹਜ਼ਾਰ ਵੱਧ ਇਸ ਵਾਰੀ ਜਿਹੜੀ ਆ ਤੁਹਾਨੂੰ ਕਟਾਈ ਦੇਣੀ ਪਈ ਆ।
ਪੰਜ ਹਜ਼ਾਰ ਤੇ ਪਿਆ ਜਿਹੜਾ ਲਾਗੇ ਆ ਜੇ ਤੋਂ ਜਾਣਾ ਖਰਚਾ। ਹਾਂਜੀ ਹਾਂਜੀ ਹਾਂਜੀ।
ਤੇ ਤੁਸੀਂ ਇਹ ਦੱਸੋ ਕਿ ਇਹ ਸਮੱਸਿਆ ਪਹਿਲਾਂ ਵੀ ਕਦੀ ਆਈ ਕਿ ਇਸ ਵਾਰੀ ਆਈ?
ਨਹੀਂ, ਪਹਿਲੇ ਨਹੀਂ ਕੋਈ ਸਮੱਸਿਆ ਜੀ। ਜੇ ਆਉਂਦੀ ਸੀ ਨਾਰਮਲ ਤਾਂ ਉਹ ਫੋਰ ਬਾਈ ਫੋਰ ਬਾਈ ਮਸ਼ੀਨਾਂ ਜਿਹੜੀਆਂ ਉਹ ਚ- ਕੱਟ ਕੁੱਟ ਲੈਂਦੇ ਸੀ। ਐਕਾਂ ਜ਼ਿਆਦਾ ਜ਼ਿਆਦੀ ਬਾਰਿਸ਼ ਹੋਣ ਕਾਰਨ ਵੀ ਨਹੀਂ ਇਹਦਾ ਹੱਲ ਕੋਈ ਇਹਦਾ।
ਸੋ ਇਸੇ ਤਰ੍ਹਾਂ ਇੱਕ ਮਸ਼ੀਨ ਉਧਰ ਵੀ ਕੱਟ ਰਹੀ ਆ, ਉਧਰ ਤੁਸੀਂ ਦੇਖ ਸਕਦੇ ਹੋ, ਉਹ ਸਾਹਮਣੇ ਬਜ਼ੁਰਗੋ ਜਰਾ ਨੂੰ ਹੋ ਜਾਓ ਪਰੇ, ਉਹ ਦੇਖੋ ਇੱਕ ਮਸ਼ੀਨ ਆ, ਇਹਨੂੰ ਜਿੰਨਾ ਵੀ ਆਪਾਂ ਦਿਖਾ ਸਕਦੇ ਆ ਦਿਖਾਵਾਂਗੇ। ਤੇ ਇਹ ਵੀ ਮਸ਼ੀਨ, ਇੱਕ ਇਹ ਮਸ਼ੀਨ ਆ ਤੇ ਨਾਲ ਦੇ ਨਾਲ ਖੇਤਾਂ ਦੇ ਵਿੱਚ ਇੱਕ ਹੋਰ ਮਸ਼ੀਨ ਆ ਜਿਹੜੀ ਹੁਣ ਕਮਾਦ ਦੇ ਓਹਲੇ ਚਲੀ ਗਈ ਹੈ। ਚਲੋ ਆਪਾਂ ਤੁਹਾਨੂੰ ਫੇਰ ਦਿਖਾਵਾਂਗੇ। ਸੋ ਇੱਥੇ ਮਸ਼ੀਨ ਦੇ ਮਾਲਕ ਵੀ ਹਾਜ਼ਰ ਆ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਕਿ ਉਹਨਾਂ ਨੇ ਇਹ ਮਸ਼ੀਨ ਕਦੋਂ ਲਈ ਆ, ਕਿੰਨੇ ਦੀ ਲਈ ਆ, ਦੂਜੀ ਮਸ਼ੀਨ ਨਾਲੋਂ ਇਹਦੀ ਕੀਮਤ ਦਾ ਕੀ ਫਰਕ ਆ, ਡੀਜ਼ਲ ਕਿੰਨਾ ਖਾਂਦੀ ਆ, ਖਰਚੇ ਦਾ ਕੀ ਫਰਕ ਆ, ਇਹਦੇ ਬਾਰੇ ਵੀ ਜਿਹੜੀ ਆ ਉਹ ਗੱਲਬਾਤ ਜਿਹੜੀ ਆ ਉਹ ਮਸ਼ੀਨ ਦੇ ਜਿਹੜੇ ਮਾਲਕ ਆ ਉਹਨਾਂ ਨਾਲ ਕਰਦੇ ਆ। ਉਹ ਨਾਲ ਜਿੱਥੇ ਕਟਾਈ ਕਰ ਰਿਹਾ, ਹੁਣ ਰੋਟੀ ਦਾ ਕਿਤੇ ਮਾੜਾ ਜਿਹਾ ਸਬੱਬ ਮਿਲ ਗਿਆ ਤੇ ਨਾਲ ਦੀ ਨਾਲ ਇਹ ਸਾਡੇ ਨਾਲ ਹੁਣ ਗੱਲਬਾਤ ਕਰਨਗੇ ਕਿ ਇਹਨਾਂ ਕੋਲ ਕਿੰਨੀਆਂ ਮਸ਼ੀਨਾਂ ਨੇ ਤੇ ਇਹ ਇਹਨਾਂ ਕੋਲ ਕਨਸੈਪਟ ਕਦੋਂ ਇੱਥੇ ਆਇਆ। ਸੋ ਵੀਰ ਜੀ, ਆਪਣਾ ਵੀ ਏਰੀਆ ਇਹੀ ਹੈ?
ਹਾਂਜੀ, ਸਾਡਾ ਲੋਕਲ ਏਰੀਆ ਜੀ ਪੁਰਾਣਾ ਸ਼ਾਲਾ, ਤੇ ਅਸੀਂ ਇੱਥੇ ਲੋਕਲ ਦੇ, ਇੱਥੇ ਸਾਡਾ ਪਿੰਡ ਹੈ ਜੀ ਲੋਕਲ ਹੀ।
ਅੱਛਾ ਅੱਛਾ, ਤੇ ਤੁਹਾਡੇ ਕੋਲ ਕਿੰਨੀਆਂ ਮਸ਼ੀਨਾਂ?
ਹਾਂਜੀ, ਸਾਡੇ ਕੋਲ ਦੋ ਮਸ਼ੀਨਾਂ ਜੀ, ਇੱਕ ਚੈਨ ਵਾਲੀ, ਇੱਕ ਫੋਰ ਬਾਈ ਫੋਰ ਟਰੈਕਟਰ ਵਾਲੀ।
ਹਾਂ ਹਾਂ। ਅੱਛਾ, ਇਹ ਇਸ ਵਾਰ ਹੀ ਇਹਦੀ ਡਿਮਾਂਡ ਆਈ ਆ ਕਿ ਜਾਂ ਪਹਿਲਾਂ ਵੀ
ਨਹੀਂ, ਅਸੀਂ ਇਹ ਮਸ਼ੀਨ ਦੋ ਹਜ਼ਾਰ ਤੇਈ ਚ ਲਈ ਸੀ।
ਇਹ ਵਾਲੀ?
ਹਾਂਜੀ, ਤੀਜਾ ਸੀਜ਼ਨ ਹੋ ਗਿਆ ਯਾਰ ਕਿ ਤਿੰਨ ਤਿੰਨ ਸਾਲ ਹੋ ਗਏ।
ਹੂੰ। ਤੇ ਬੁਕਿੰਗ ਇਸ ਵਾਰ ਵੱਧ ਆਈ ਕਿ ਪਹਿਲਾਂ ਵੀ ਆਉਂਦੀ ਸੀ?
ਨਹੀਂ, ਬੁਕਿੰਗ ਇਸ ਵਾਰ ਜ਼ਿਆਦਾ, ਬਰਸਾਤ ਜ਼ਿਆਦਾ ਇਸ ਵਾਰ।
ਅੱਛਾ, ਇਹ ਮਸ਼ੀਨ ਦੀ ਕਿੰਨੀ ਕੀਮਤ ਆ
ਇਹਦੀ ਇਹਦੀ ਕੀਮਤ ਚੌਵੀ ਲੱਖ ਰੁਪਈਆ ਜੀ।
ਤੇ ਜਿਹੜੀ ਆਮ ਦੂਜੀਆਂ ਮਸ਼ੀਨਾਂ ਉਹਨਾਂ ਦੀ?
ਉਹ ਵੀ ਚੌਵੀ ਪੱਚੀ ਲੱਖ ਛੱਬੀ ਲੱਖ ਤੱਕ ਆਉਂਦੀਆਂ ਜੀ।
ਹੂੰ। ਤੇ ਫਿਰ ਇਹਦੀ ਕਟਾਈ ਦਾ?
ਹਾਂਜੀ, ਪਰ ਇਹ ਇੱਕ ਸੀਜ਼ਨ ਇੱਕ ਸੀਜ਼ਨ ਹੀ ਚੱਲਦੀ ਝੋਨਾ ਜੀ।
ਹਾਂ, ਤੇ ਕਣਕ ਵੀ ਨਹੀਂ, ਕਣਕ ਨਹੀਂ ਵੱਢ ਨਹੀਂ ਤੇ ਫਿਰ ਇਹਦੇ ਟਾਇਰ ਟੂਰ ਬਦਲ ਕੇ?
ਝੋਨਾ ਚੱਲੇਗੀ, ਕਣਕ ਨਹੀਂ ਵੱਢਣੀ ਇਹਨੇ, ਫਿਰ ਸਾਲ ਬਾਅਦ ਚੱਲਣੀ ਹੈ ਜੀ। ਨਹੀਂ ਜੀ ਨਹੀਂ, ਉਹ ਚੱਕਰ ਨਹੀਂ ਹੈਗਾ, ਕੋਈ ਟਾਇਰਾਂ ਵਾਲਾ ਨਹੀਂ, ਇਹ ਚੈਨ ਹੀ ਆ।
ਅੱਛਾ, ਇਹਦਾ ਤੇ ਆਹ ਬਲੇਡ ਵੀ ਛੋਟਾ ਜਿਹਾ ਲੱਗ ਰਿਹਾ ਇਹਦਾ,
ਇਹਦਾ ਬਲੇਡ ਹੈਗਾ ਸਾਢੇ ਸੱਤ ਫੁੱਟ, ਉਹਦਾ ਚੌਦਾਂ ਹੁੰਦਾ ਜੀ, ਡਬਲ ਹੁੰਦਾ ਜੀ।
ਤੇ ਉਹਦਾ ਕਿੰਨਾ ਹੁੰਦਾ? ਡਬਲ। ਤੇ ਇਹਦਾ ਮਤਲਬ ਵੀ ਇਹ ਜੇ ਉਹ ਇੱਕ ਏਕੜ ਦੇ ਵਿੱਚ ਵੀਹ ਪੱਚੀ ਮਿੰਟ ਲਾਉਂਦੀ ਆ ਤੇ ਫਿਰ ਕਿੰਨਾ ਟਾਈਮ ਲਾਉਂਦੇ
ਇਹ ਇੱਕ ਘੰਟੇ ਤੋਂ ਸਵਾ ਘੰਟਾ ਲੱਗ ਜਾਂਦਾ ਜੀ।
ਇੱਕ ਕਿੱਲੇ ਦੇ ਵਿੱਚ?
ਹਾਂਜੀ, ਇੱਕ ਕਿੱਲੇ ਦੇ ਵਿੱਚ।
ਤੇ ਖਰਚਾ ਉਸ ਮਸ਼ੀਨ ਦਾ ਜ਼ਿਆਦਾ ਕਿ ਇਹਦਾ?
ਖਰਚਾ ਇਹਦਾ ਜੀ ਬਾਰਾਂ ਤੇਰਾਂ ਸੌ ਰੁਪਈਆ ਇੱਕ ਘੰਟੇ ਦਾ ਖਰਚਾ ਹੈ ਲੇਬਰ ਦਾ ਤੇ ਡੀਜ਼ਲ ਦਾ।
ਅੱਛਾ,
ਹਾਂਜੀ,
ਤੇ ਫਿਰ ਇਹਦਾ ਇਹ ਫਰਕ ਇੰਨਾ ਜ਼ਿਆਦਾ ਕਿਉਂ ਆ ਜਿਹੜਾ ਕਟਾਈ ਦਾ, ਇਹਦਾ ਕਾਰਨ ਕੀ ਆ?
ਕਟਾਈ ਦਾ ਸਰ ਫਿਰ ਹੁਣ ਇੰਨੀ ਰਕਮ ਲਾ ਕੇ ਤੇ ਇੱਕ ਮਹੀਨਾ ਚਲਾ ਕੇ ਫਿਰ ਪੂਰਾ ਸਾਲ ਖੜੀਆਂ ਰਹਿਣੀਆਂ ਜੀ।
ਹੂੰ। ਇਹ ਤੁਹਾਡੀ ਜਿਹੜੀ ਵੇਸਟ ਹੋ ਜਾਂਦੀ ਰਕਮ।
ਹਾਂਜੀ, ਫਿਰ ਇੱਕ ਸਾਲ ਬਾਅਦ ਫਿਰ ਚਲਾਉਣੀਆਂ ਉਹਨੂੰ, ਅਗਲੇ ਸਾਲ ਫਿਰ ਝੋਨੇ ਤੇ ਚੱਲਣੀਆਂ ਜੀ।
ਤੇ ਫਿਰ ਕੋਈ ਅੰਦਾਜ਼ਾ ਹੈਗਾ ਕਿੰਨੇ ਕੁ ਏਕੜ ਦੀ ਫਸਲ ਦੀ ਕਟਾਈ ਹੋ ਜੂਗੀ ਇਸ ਵਾਰ ਜਿੱਦਾਂ ਜ਼ਿਆਦਾ ਬੁਕਿੰਗ ਆ?
ਦੇਖੋ, ਅਜੇ ਤੇ ਬੁਕਿੰਗ ਕਾਫੀ ਆ, ਪਰ ਮਸ਼ੀਨ ਬਾਹਰੋਂ ਬਹੁਤ ਆ ਰਹੀ ਆ, ਹਰਿਆਣਾ ਯੂਪੀ 'ਚੋਂ ਮਸ਼ੀਨ ਬਹੁਤ ਆ ਰਹੀ ਆ। ਲਗਭਗ ਦਸ ਕੁ ਦਿਨ ਹੋਰ ਚੱਲੇਗਾ ਕੰਮ।
ਦਸ ਦਿਨ ਚੱਲੇਗਾ।
ਹਾਂਜੀ ਹਾਂਜੀ।
ਤੇ ਤੁਹਾਨੂੰ ਕੀ ਕੀ ਮੁਸ਼ਕਲਾਂ ਆਉਂਦੀਆਂ ਵਾ? ਜਿੱਦਾਂ ਜ਼ਿਮੀਂਦਾਰ ਨੂੰ ਬਹੁਤ ਮੁਸ਼ਕਲਾਂ, ਤੁਹਾਨੂੰ ਇਸ ਮਸ਼ੀਨ ਦੇ ਨਾਲ ਜਾਂ ਇਸ ਸੇਮ ਵਾਲੇ ਇਲਾਕੇ 'ਚ ਕੀ ਕੀ ਮੁਸ਼ਕਲ ਆਉਂਦੀ?
ਸਾਨੂੰ ਸਰ ਇਹ ਮਸ਼ੀਨ ਦੇ ਨਾਲ ਜਿਹੜਾ ਇਹ ਸੇਮ ਵਾਲਾ ਏਰੀਆ ਨਾ, ਇਹ ਛੰਭ ਏਰੀਆ ਹੈ।
ਹਾਂ ਹਾਂ,
ਕਈ ਵਾਰ ਚੈਨ ਵਾਲੀਆਂ ਮਸ਼ੀਨਾਂ ਹੋਣ ਦੇ ਬਾਵਜੂਦ ਵੀ ਇਹ ਮਸ਼ੀਨਾਂ ਖੁੱਭ ਜਾਂਦੀਆਂ ਨੇ।
ਖੁੱਭ ਜਾਂਦੀ। ਅੱਛਾ,
ਹਾਂਜੀ, ਜਿੱਥੇ ਸੁੰਮ ਨੇ ਫਿਰ ਜੇਸੀਬੀ ਵਗੈਰਾ ਮੰਗਾਉਣੀ ਪੈਂਦੀ ਹੈ ਜੀ, ਕਿਸੇ ਨੂੰ ਦਸ ਹਜ਼ਾਰ, ਕਿਸੇ ਨੂੰ ਪੰਦਰਾਂ ਹਜ਼ਾਰ ਜੇਸੀਬੀ ਵਾਲੇ ਨੂੰ, ਕੋਈ ਪੰਜ ਹਜ਼ਾਰ ਖਰਚਾ ਲੈ ਕੇ ਫਿਰ ਉਹ ਕੱਢ ਕੇ ਜਾਂਦੇ ਨੇ।
ਤੇ ਫਿਰ ਕੋਈ ਰੱਖਿਆ ਆਪਣਾ ਸੰਦ ਕੱਢਣ ਵਾਸਤੇ? ਹੂੰ। ਤੁਹਾਨੂੰ ਵੀ ਇਹ ਖਰਚੇ ਪੈਂਦੇ ਆ।
ਹਾਂਜੀ ਹਾਂਜੀ। ਫਿਰ
ਅੱਛਾ, ਇੱਕ ਗੱਲ ਇਹ ਦੱਸਿਓ ਵੀ ਇਹਦਾ ਮੇਨਟੇਨੈਂਸ ਜਿਹੜਾ ਉਹ ਦੂਜੀ ਮਸ਼ੀਨ ਵਾਲਾ ਹੀ ਆ ਕਿ ਜ਼ਿਆਦੇ ਆ ਜਾਂ ਘੱਟ ਆ ਉਹਦੇ ਨਾਲੋਂ?
ਨਹੀਂ, ਇਹਦਾ ਮੇਨਟੇਨੈਂਸ ਜ਼ਿਆਦਾ ਜੀ ਉਹਦੇ ਨਾਲੋਂ, ਕਿਉਂਕਿ ਇਹ ਸਾਰੀ ਦਿਹਾੜੀ ਮਿੱਟੀ ਵਿੱਚ ਚੱਲਣਾ ਇਹਨੇ, ਗਿੱਲੀ ਮਿੱਟੀ 'ਚ ਪਾਣੀ 'ਚ ਚੱਲਣਾ ਜੀ।
ਹਾਂ ਹਾਂ,
ਬੈਰਿੰਗ ਵਗੈਰਾ, ਸੀਲਾਂ ਵਗੈਰਾ ਇਹਦੀਆਂ ਇੱਕ ਸੀਜ਼ਨ ਬਾਅਦ ਜਾਂ ਸੀਜ਼ਨ 'ਚ ਦੋ ਵਾਰੀ ਵੀ ਖਰਾਬ ਹੋ ਜਾਂਦੀਆਂ ਜਿਹੜੀਆਂ ਥੱਲੇ ਚੈਨ ਵਾਲੀਆਂ।
ਸਾਰਾ ਕੁਝ ਮੇਨਟੇਨੈਂਸ। ਅੱਛਾ, ਤੇ ਹੁਣ ਇਹ ਕਿਸਾਨਾਂ ਦੇ ਜਿਹੜੀ ਮੇਨ ਇੱਥੇ ਮੁਸ਼ਕਲ ਕੀ ਆ ਜ਼ਿਮੀਂਦਾਰਾਂ ਦੀ?
ਹਾਂਜੀ,
ਇਹ ਤੇ ਤੁਹਾਡੀ ਮੁਸ਼ਕਲ ਹੋ ਗਈ, ਜ਼ਿਮੀਂਦਾਰਾਂ ਦੀ?
ਜ਼ਿਮੀਂਦਾਰਾਂ ਦੀ ਮੁਸ਼ਕਲਾਂ ਵੇਖੋ, ਇਹ ਤੁਹਾਡੇ ਸਾਹਮਣੇ ਹੀ ਆ ਜੀ, ਪਾਣੀ ਖੜਾ ਜ਼ਮੀਨਾਂ ਦੇ ਵਿੱਚ, ਫਿਰ ਕਈ ਵਾਰ ਰਾਤ ਨੂੰ ਲੇਟ ਤੱਕ ਵੀ ਚਲਾਉਣੀ ਪੈਂਦੀ ਆ। ਪਾਣੀ ਖੜਾ ਹੋਣ ਕਰਕੇ ਮੋਚਰ ਨਹੀਂ ਬਣਦਾ, ਥੱਲੇ ਪਾਣੀ ਆ, ਦਾਣੇ ਗਿੱਲੇ ਰਹਿੰਦੇ ਨੇ। ਫਸਲ ਡਿੱਗੀ ਵੀ ਆ, ਉਹ ਵੀ ਪਾਣੀ ਵਿੱਚ ਡਿੱਗੀ ਆ, ਉਹ ਵੀ ਦਾਣੇ ਗਿੱਲੇ ਨੇ ਜ਼ਿਮੀਂਦਾਰਾਂ ਦੇ।
ਅੱਛਾ, ਉਹਦਾ ਇਸ ਮਸ਼ੀਨ ਦੇ ਨਾਲ ਕਿੰਨਾ ਕੁ ਨੁਕਸਾਨ ਹੁੰਦਾ ਜਿਹੜੀ ਡਿੱਗੀ ਫਸਲ ਆ?
ਵੇਖੋ ਜੀ, ਜਿਹੜੀ ਜਿੱਦਾਂ ਹੁਣ ਆ ਤੁਹਾਡੇ ਸਾਹਮਣੇ ਫਸਲ ਡਿੱਗੀ ਆ, ਇਹ ਫਸਲ ਵਿੱਚ ਕਾਫੀ ਦਾਣੇ ਵੇਸਟ ਹੁੰਦੇ ਆ ਜ਼ਿਮੀਂਦਾਰ ਦੇ, ਕਿਉਂਕਿ ਇਹ ਹਾਂਜੀ ਕਿਉਂਕਿ ਇਹ ਪਾਣੀ ਵਿੱਚ ਡਿੱਗੀ ਆ, ਜਿਹੜਾ ਪਾਣੀ ਵਿੱਚ ਡਿੱਗੀ ਆ ਨਾ, ਇਹ ਦਾਣੇ ਖਰਾਬ ਹੁੰਦੇ ਹੀ ਹੁੰਦੇ ਆ ਜ਼ਿਮੀਂਦਾਰ ਦੇ, ਭਾਵੇਂ ਕਿਸੇ ਵੀ ਮਸ਼ੀਨ ਨਾਲ ਵੱਢ ਲਿਓ।
ਜਿਹੜੀ ਆ ਸਾਹਮਣੇ ਡਿੱਗੀ ਪਈ ਆ ਫਸਲ। ਹਾਂ। ਸੋ ਜ਼ਿਮੀਂਦਾਰ ਨੇ ਸਾਨੂੰ ਜਿਵੇਂ ਦੱਸਿਆ ਖੁਦ ਕਿ ਇਸ ਵਾਰ ਮੌਸਮ ਦੀ ਮਾਰ ਕਰਕੇ, ਸੇਮ ਦੀ ਮਾਰ ਕਰਕੇ ਪ੍ਰਤੀ ਏਕੜ ਅੱਠ ਕੁਇੰਟਲ ਤੋਂ ਲੈ ਕੇ ਪੰਦਰਾਂ ਕੁਇੰਟਲ ਤੱਕ ਉਹਨਾਂ ਨੂੰ ਘਾਟਾ ਪੈ ਰਿਹਾ, ਪਲੱਸ ਉਹਨਾਂ ਨੂੰ ਵੱਧ ਜਿਹੜਾ ਉਹ ਫਸਲ ਦੀ ਕਟਾਈ ਵਾਸਤੇ ਵੀ ਦੇਣਾ ਪੈ ਰਿਹਾ। ਅਗਲੀ ਉਹਨਾਂ ਦੀ ਫਸਲ ਬੀਜੀ ਜਾਣੀ ਆ ਕਿ ਜਾਂ ਨਹੀਂ ਬੀਜੀ ਜਾਣੀ, ਇਹ ਵੀ ਉਹਨਾਂ ਵਾਸਤੇ ਵੱਡੀ ਚਿੰਤਾ ਵਾ। ਔਰ ਨਾਲ ਦੀ ਨਾਲ ਸਰਕਾਰ ਦਾ ਡੰਡਾ ਵੀ ਪੂਰਾ, ਸਰਕਾਰ ਕਹਿੰਦੀ ਪਰਾਲੀ ਨਹੀਂ ਫੂਕਣੀ। ਤਾਂ ਮੈਨੂੰ ਤਾਂ ਨਹੀਂ ਲੱਗਦਾ ਵੀ ਇੱਥੇ ਕੋਈ ਹੋਰ ਹੱਲ ਹੈਗਾ ਕਿ ਇਸ ਇਹ ਇਹ ਫੀਲਡ ਦੇ ਵਿੱਚ ਆ ਕੇ ਸਰਕਾਰ ਨੂੰ ਜਾਂ ਸਾਡੇ ਐਗਰੀਕਲਚਰ ਦੇ ਜਿਹੜੇ ਅਧਿਕਾਰੀ ਉਹਨਾਂ ਨੂੰ ਵੇਖਣਾ ਚਾਹੀਦਾ ਕਿ ਆ ਆ ਅਸਲ 'ਚ ਹਕੀਕਤ ਆ ਵਾ ਕਿ ਆ ਜਿਹੜੀ ਫਸਲ ਆ ਇਹਦੇ ਵਿੱਚ ਜਿਹੜਾ ਪਾਣੀ ਖੜਾ ਆ, ਦੇਖੋ ਆ ਸਾਰਾ ਹੀ ਪਾਣੀ ਖੜਾ ਇਹਦੇ ਵਿੱਚ। ਆ ਆ ਜਿਹੜਾ ਪਾਣੀ ਆ ਨਾ, ਆ ਦੇਖੋ ਆ ਸਾਰਾ ਆ ਕਿੰਨਾ ਕਿੰਨਾ ਪਾਣੀ ਖੜਾ ਇੱਥੇ। ਹੂੰ ਸੋ ਇਹਨਾਂ ਇਹਨਾਂ ਖੇਤਾਂ ਦੇ ਵਿੱਚ ਜਿੱਥੇ ਪਾਣੀ ਖੜਾ ਉੱਥੇ ਜ਼ਿਮੀਂਦਾਰ ਪਰਾਲੀ ਦਾ ਕੀ ਹੱਲ ਕਰੂਗਾ? ਇਹਦੀ ਜਿਹੜੀ ਆ ਉਹ ਆਮ ਜ਼ਿਮੀਂਦਾਰਾਂ ਦੀ ਤੇ ਆਮ ਜਿਹੜਾ ਕਿਸਾਨ ਆ ਉਹਦੀ ਵੀ ਸਮਝ ਚੋਂ ਇਹ ਸਾਰੀ ਗੱਲ ਬਾਹਰ ਆ। ਸੋ ਦੇਖਦੇ ਆ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨਾਂ ਦੀ ਹੋਰ ਕਿਹੜੀ ਕਿਹੜੀ ਦੁਸ਼ਵਾਰੀ ਸਾਹਮਣੇ ਆਉਂਦੀ ਆ। ਕਲਮ news ਲਈ ਪਿੰਡ ਸੈਦੋਵਾਲ ਗੁੰਨੋਪੁਰ ਤੋਂ ਜ਼ਿਲ੍ਹਾ ਗੁਰਦਾਸਪੁਰ, ਕੁਲਦੀਪ ਸਿੰਘ ਜਾਫਲਪੁਰ।